ਮਰਡਰ ਦਾ ਇਨਸੀਡੈਂਟ ਹੋਇਆ ਸੀ ਲੱਕੀ ਓਬਰਾਏ ਜੀ ਦਾ, ਮੈਂ ਉਸ ਦੇ ਸਿਲਸਿਲੇ 'ਚ ਪਹਿਲੇ ਜਲੰਧਰ ਆ ਕੇ ਜਲੰਧਰ ਕਮਿਸ਼ਨਰੇਟ ਦੇ ਆਫੀਸਰਸ ਨਾਲ ਰਿਵਿਊ ਮੀਟਿੰਗ ਕੀਤੀ। ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ, ਉਸ ਨੂੰ ਰਿਵਿਊ ਕੀਤਾ ਗਿਆ। ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ, ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ। ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ, ਉਸ ਉੱਥੋਂ ਟਾਵਰ ਡੰਪਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੀ ਵੀ ਥਿਊਰੀਜ਼ ਆਫ ਕ੍ਰਾਈਮ ਜਿਹੜੀ ਸਾਹਮਣੇ ਆਈ ਹੈ, ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ Punjab ਸਰਕਾਰ, Punjab ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ। ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ। ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ, ਉਹਨਾਂ ਨੂੰ exemplary punishment as per law ਦਿਵਾਈ ਜਾਊਗੀ।
ਜੋਗਾ ਕੋਲੜੀਵਾਲ ਨੇ ਜਿਹੜਾ ਹੈ
ਸਰ, ਜੋਗਾ ਕੋਲੜੀਵਾਲ ਦੇ ਵੱਲੋਂ
ਸਰ, ਇਸ ਕਤਲ ਦੀ ਜ਼ਿੰਮੇਵਾਰੀ ਜੋਗਾ ਕੋਲੜੀਵਾਲ ਨੇ ਲਈ ਹੈ।
ਜ਼ਿੰਮੇਵਾਰੀ ਲਈ ਗਈ ਹੈ, ਉਹਨਾਂ ਨੇ ਪੋਸਟ ਵੀ ਪਾਈ ਹੈ, ਕਿਵੇਂ ਦੇਖਦੇ ਹੋ?
ਇੱਕ ਨਾਲ ਸਵਾਲ ਲੈ ਲਓ ਕਿ
ਅਸੀਂ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ। ਜਿਵੇਂ ਮੈਂ ਪਹਿਲੇ ਵੀ ਕਿਹਾ, ਜਿਸ ਕਿਸੇ ਨੇ ਵੀ ਪੋਸਟ ਪਾਈ ਹੈ, ਉਸ ਨੂੰ ਇਨਵੈਸਟੀਗੇਟ ਕਰਾਂਗੇ। ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿਨ ਬੰਦਿਆਂ ਨਾਲ ਇਨ ਟੱਚ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਉਹਨਾਂ ਨੂੰ ਪਨਿਸ਼ਮੈਂਟ ਦਿੱਤਾ ਜਾਊਗਾ।
ਸਟੂਡੈਂਟ ਪੋਲਿਟਿਕਸ ਜਾਂ ਨਿੱਜੀ ਰੰਜਿਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ?
ਯੈਸ, ਇਹ ਵੀ ਇੱਕ ਥਿਊਰੀ ਆਫ ਕ੍ਰਾਈਮ ਹੈ। ਮੋਟਿਵ ਜਿਹੜਾ ਹੈਗਾ, ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ।
ਸਰ, Punjab ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾ ਰਹੀਆਂ?
ਸਟੂਡੈਂਟ ਸਟੂਡੈਂਟ ਜਿਹੜਾ ਜਿਹੜੇ ਆਪਸ ਵਿੱਚ ਸੰਘਰਸ਼ ਹੋ ਰਿਹਾ, ਪਹਿਲਾਂ ਵੀ ਹੋਇਆ ਇੱਕ ਇਸ ਪਾਸੇ ਪਠਾਨਕੋਟ ਰੋਡ ਤੇ, ਤੇ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ, ਮਤਲਬ
ਗੈਂਗਸਟਰਿਜ਼ਮ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਪਾ ਕੇ।
ਨਹੀਂ, ਇਸ ਨਹੀਂ, ਦੇਖੋ ਜੀ, ਇਸ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ, ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ। ਅਸੀਂ ਇਸ ਨੂੰ ਅ, ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ। Punjab ਦੇ ਵਿੱਚ, ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ। ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ, ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ, ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਕਰਾਂਗੇ।
ਸਰ, ਸ਼ੂਟਰ ਆਇਡੈਂਟੀਫਾਈ ਹੋਏ ਆ ਜੀ ਸ਼ੂਟਰਸ?
ਦੇਖੋ ਜੀ, ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲੀਆਂ ਇਨਵੈਸਟੀਗੇਸ਼ਨ 'ਚ। ਅਸੀਂ ਬਹੁਤ ਛੇਤੀ ਤੁਹਾਨੂੰ ਕਾਮਯਾਬੀ
ਇੱਕ ਚੀਜ਼ ਹੋਰ ਜਾਣਨੀ ਚਾਹੁੰਦੇ ਹਾਂ ਕਿ ਲੱਕੀ ਓਬਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਿਕਿਉਰਿਟੀ ਵਾਸਤੇ ਉਹਨੇ ਪਹਿਲਾਂ ਅਪਰੋਚ ਕੀਤੀ ਪੁਲਿਸ ਤੱਕ ਲੋਕਲ ਕਿਸੇ ਵੀ ਤਰੀਕੇ ਨਾਲ?
ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਐਗਜ਼ਾਮਿਨ ਕਰ ਲਾਂਗੇ।
ਸਰ, ਇੰਨਾ ਵੈਪਨ ਕਿੱਥੋਂ ਆ ਰਿਹਾ?
Gangsters related to the gangsters. What is behind the
ਅਸੀਂ ਦੇਖੋ, ਜਿਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹਿ ਤੱਕ ਪਹੁੰਚਾਂਗੇ। ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ, ਛੱਡਿਆ ਨਹੀਂ ਜਾਊਗਾ। ਤੇ
ਕਿੱਥੋਂ ਆ ਰਿਹਾ?
ਵਾਲੇ ਜਿਹੜੀ ਪੋਸਟ ਪਾਈ ਹੈ
ਦੇਖੋ ਜੀ, ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ, ਆਪ ਸਿੰਦੂਰ ਤੋਂ ਬਾਅਦ ਤਕਰੀਬਨ ਚਾਰ ਸੌ ਪਰਸੈਂਟ ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ। ਮੋਸਟਲੀ ਇਹ ਗਲੌਕ ਪਿਸਟਲਸ, ਦਰਰਾ ਮੇਡ, ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੀਆਂ ਤੇ ਅਸੀਂ ਗੀਅਰਡ ਅਪ ਹੈਗੇ। ਇਹ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਹੈਗੇ, ਉਹਨਾਂ ਦਾ ਨੈਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ, ਆਈਐਸਆਈ ਨਾਲ। ਸੋ ਅਸੀਂ ਇਸ ਨੂੰ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ।
ਸਰ, ਪੋਸਟ ਦੇ
ਸਰ, ਵੈਪਨ ਕਿਹੜਾ ਯੂਜ਼ ਹੋਇਆ ਜੀ?
ਵੈਪਨ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਤੇ ਇਸ ਨੂੰ ਅਸੀਂ ਤੁਹਾਨੂੰ ਅਪਰਾਈਜ਼ ਕਰਾ ਦਾਂਗੇ।
ਸਰ, ਸੁ- ਜਿਹੜਾ ਅ, ਜੋਗਾ ਫੋਲੜੀ ਵਾਲਾ, ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨ, Punjab ਦੇ ਵਿੱਚ ਕਾਲਜ ਦੀਆਂ ਪ੍ਰਧਾਨਗੀਆਂ ਖਤਮ ਕਿਉਂ ਨਹੀਂ ਹੋ ਰਹੀਆਂ?
ਸਰ, ਪੋਸਟ ਦੇ ਵਿੱਚ ਡਰੱਗ ਸਮਗਲਿੰਗ ਦਾ ਵੀ ਕੁਝ ਜ਼ਿਕਰ ਆ ਰਿਹਾ ਹੈ।
ਇਹ ਤੁਸੀਂ ਮੁੱਦਾ ਅੱਛਾ ਉਠਾਇਆ ਹੈ ਇਸ ਨੂੰ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦੇ ਜਿਹੜੇ ਲਾਅ ਐਂਡ ਆਰਡਰ ਇੰਪਲੀਕੇਸ਼ਨਸ ਹੁੰਦੇ ਆ, ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇਹ- ਇਸ ਤੇ
ਸਰ, ਇੱਕ ਚੀਜ਼ ਹੋਰ ਵੀ ਚਾਹੀਦੀ ਕਿ ਰਵੀ ਬਲਾਚੋਰੀਆ ਦੇ ਕੇਸ ਤੋਂ ਬਾਅਦ, ਇਸ ਕੇਸ ਦੇ ਵਿੱਚ ਤਮਾਮ ਕਈ ਕੇਸਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈਂਦੇ ਆ, ਉਹਦੇ ਪਿੱਛੇ ਪੁਲਿਸ ਇਨਵੈਸਟੀਗੇਟ ਕਿੱਦਾਂ ਕਰਦੀ ਪਈ? ਕਿਉਂਕਿ ਸਾਈਬਰ ਸੈੱਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ।
ਦੇਖੋ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਹੂੰ
ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ, ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ। ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ ਉਨਾਸੀ ਬੀ IT act ਹੈਗਾ, ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈਗੀ, ਅਸੀਂ ਬਾਰਾਂ ਹਜ਼ਾਰ U R Ls ਲਈ ਅਸੀਂ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਨੋਟਿਸਸ ਦਿੱਤੇ। ਉਸ ਦੇ ਵਿੱਚ ਤਕਰੀਬਨ ਅੱਠ ਹਜ਼ਾਰ U R Ls ਅਸੀਂ ਰਿਮੂਵ ਕਰਾਈਆਂ। ਜਿਹੜੀ ਸੈਕਸ਼ਨ ਉਣਾਸੀ ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ, ਦੋ ਹਜ਼ਾਰ ਤੋਂ ਵੱਧ U R Ls remove ਕੀਤੀਆਂ ਗਈਆਂ।
ਇੱਕ ਸਰ
ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕ੍ਰਾਈਮ ਤੋਂ ਪ੍ਰੋਫਿਟ ਕਰਦੇ ਆ, ਇਹ ਤੁਹਾਨੂੰ ਜਿਹੜਾ ਯੂਥ ਨੂੰ ਬਰਗਲਾ ਰਹੇ ਹੈਗੇ। ਸੋ ਮੈਂ Punjab ਦੇ ਯੂਥ ਨੂੰ ਅਪੀਲ ਕਰੂੰਗਾ, ਕ੍ਰਾਈਮ ਦੇ ਪ੍ਰਤੀ ਤੁਸੀਂ ਨਾ ਜਾਓ। ਤੁਸੀਂ ਜਿਹੜਾ ਹੈਗਾ ਇਹ ਕ੍ਰਾਈਮ ਡਸ ਨਾਟ ਪੇ।
ਸਰ ਇੱਕ ਨਾ ਜੋਗਾ ਫੋਲੜੀ ਵਾਲੇ ਪੋਸਟ ਲਿਖਿਆ ਹੈ ਬਈ he was a drug smuggler, he was involved with me, I have so many evidences that ਜਿਹੜਾ ਮਰਨ ਵਾਲਾ ਉਹ ਡਰੱਗ ਸਮਗਲਰ ਸੀ।
ਅਸੀਂ ਉਹ ਦੇਖੋ ਜੀ, ਅਸੀਂ ਸਾਰਿਆਂ ਦਾ
ਉਹਨੇ ਇੱਕ ਵੀਡੀਓ ਵੀ ਉਹਨੇ ਪੋਸਟ ਕੀਤੀ ਹੈ ਜਿਹਦੇ 'ਚ ਡਰੱਗ ਲੈ ਰਿਹਾ ਹੈ।
ਡਰੱਗ ਲੈ ਰਿਹਾ ਸੀ।
ਦੇਖੋ, ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਕੋਲ ਹੈਗਾ, ਕਿਸ ਦੀ ਕਿੰਨੇ ਐਫ ਆਈ ਆਰਾਂ 'ਚ ਇਨਵੋਲਵਮੈਂਟ ਹੈ। ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ, ਸਾਰਿਆਂ ਨੂੰ ਅਸੀਂ ਐਗਜ਼ਾਮਿਨ ਕਰ ਰਹੇ ਹੈਗੇ।
ਹੁਣ ਤੱਕ ਇਹਨੂੰ ਮੰਨ ਲਿੱਤਾ ਜਾਵੇ ਨਿੱਜੀ ਰੰਜਿਸ਼ ਕਰਕੇ ਕਤਲ ਕੀਤਾ ਗਿਆ?
ਸਰ, ਇਹ ਡਿਟੇਲ ਸਰ, ਇਹ ਮਰਨ ਵਾਲੇ ਦੀ ਗੱਲ ਕਰ ਰਿਹਾ, ਉਹਦੇ ਉੱਤੇ ਬਲੇਮ ਕੀਤਾ ਜਿਹਦਾ ਮਰਡਰ ਹੋਇਆ ਲੱਕੀ ਓਬਰਾਏ ਤੇ ਬਈ ਇਹ ਨਸ਼ਾ ਵੇਚਦਾ ਸੀ, ਐਨਡੀਪੀਐਸ ਦਾ ਸੀਗਾ ਵੀ ਉਹ ਕੇਸਾਂ ਦੇ ਵਿੱਚ
ਹੁਣ ਤੱਕ ਇਹ ਮੰਨ ਲਿੱਤਾ ਜਾਵੇ? ਇਸ ਤੇ ਪਰਚੇ ਦਰਜ ਨੇ।
ਨਾਲ ਲੱਕੀ ਓਬਰਾਏ ਦੀ ਅਹ, ਜਿਹੜੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਜਿਸ 'ਚ ਉਹ ਡਰੱਗ
ਦੇਖੋ, it
ਉਹਦੇ ਉਹ ਡਰੱਗ ਲੈ ਰਿਹਾ।
ਲੈ ਰਿਹਾ ਹੈ।
it is an unfortunate incident. ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ। ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ, ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ।
ਸਰ।